ਤੁਸੀਂ ਮਤਲਬ ਕੀ ਕਹਿਣਾ ਤਾੜਾ? ਇਟ ਵਿਲ ਬੀ ਇਸੇੰਗਾ। ਠੀਕ ਠਣਾ ਹੀ ਤਾੜਾ। ਦੇਖੋ ਜੀ ਇਹੀ ਰੋਟੀ ਖਾਣ ਗਏ ਇਹੀ। ਇਹ ਨਾ ਧੋਣ। ਤੇ ਬਾਅਦ ਦੇ ਵਿੱਚ ਮਾਦਾ ਪੀਛਨ ਵਈ ਫੋਨ ਗਿਆ ਤੁਹਾਡੀ ਤੁਗੀ ਨੂੰ ਅੱਗ ਲੱਗੀ ਆ। ਅੰਨੀ ਪਤਾ ਮਾਦਾ ਪੀਏ। ਸਭ ਗੁੰਮਗੀ ਸਿੱਤੇ ਕਰਦੇ। ਇੱਥੇ ਗੋੜ ਦਾ ਕੰਮ ਹੀ ਮੇਰਾ। ਗੋੜਾ ਆ ਰਾਵੀਲ ਨਹੀਂ ਵੱਡਾ। ਹਾਂਜੀ। ਹੁਣੇ 10-12 ਸਾਲ ਹੋ ਗਏ। ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਫਿਰੇ ਆ ਗਏ। ਸਾਨੂੰ ਉਹ ਫੋਨ ਕੀਤਾ ਹਾਂਜੀ ਨੁਕਸਾਨ ਕਿੰਨਾ ਹੋਇਆ ਨੁਕਸਾਨ ਸਾਡਾ 2 ਲੱਖ ਦਾ तकरीबन ਹੋ ਗਿਆ ਲੈ ਕੇ ਆਪੋ ਸਮਾਨ ਤੇ ਕੋਈ ਇਥੇ ਮਤਲਬ 2 ਲੱਖ ਲਾ ਗਿਆ ਠੀਕ ਹੈ ਸਰ ਜੀ ਖੜਿਆ ਕਿੰਨਾ ਵੀ ਦੇ ਦੂੰਗਾ ਮੈਂ ਸਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਆ ਲੱਗੇ ਵੰਡੀ ਆ ਇਹਨਾਂ ਕੋਲ ਸਰ ਜੀ ਕੋਲ ਹੈ ਦੀ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਿਆ ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੋਂ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਅਸੀਂ ਰੋਟੀ ਖਾਣ ਗਏ ਬਾਅਦ ਚ ਪਤਾ ਲੱਗਾ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੋੜ ਵੇਚੀਦਾ ਵਾ ਉਹ ਗੱਲ ਹੀ ਨੇ ਇਹੋ ਜੀ ਅਸੀਂ ਤੇ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਿਆ ਕਿਤਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤਾਂ ਤਾਂ ਹੋਈ ਐ ਨਾਲ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਪਤਾ ਨਹੀਂ ਲੱਗਦਾ ਕੌਣ ਹੈ ਹਾਂਜੀ ਉਹਦਾ ਵੀ ਚੜਾਈ ਨੇ ਕੀ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਕੱਟ ਲਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਹਾਂਜੀ ਹਾਂਜੀ ਤੁਨੋ ਇੱਥੇ ਹੋਈ ਤਾਂ ਹੀ ਤੋ ਇੱਥੇ ਪੜਾਈ ਤੇ ਆ ਕੋ ਹੋਂ ਦਾਵਤੇ ਇੱਥੇ ਰੱਖੇ ਚੰਦਾ ਤੇ ਆਪਣੇ ਰਾਖੀ ਕਰਨ ਤੋਂ ਬਿਨੂ ਵੀ ਤੁਸੀਂ ਰੋਟੀਆਂ ਖਾਦੇ ਹਾਂਜੀ ਠੀਕ ਭਾਈ ਮੇਰਾ ਨਾਮ ਦਾਜੀਤ ਅਲਦੀਪ ਸਿੰਘ ਜੀ ਸਰ ਕੀ ਕੱਠਣਾ ਜੀ ਤੁਹਾਡਾ ਨਾ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਤਹਾਨੂੰ ਤੁਹਾਡੇ ਕਿ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗ ਗਏ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਨੇ ਬੰਦੇ ਇੱਥੇ ਇੱਕ ਟੋਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ ਲੱਗ ਗਈ ਤੇ ਦੋ ਤਿੰਨ ਜਣੇ ਅਹੀਂ ਮੋਟਰਸਾਈਕਲ ਤੇ ਆਏ ਆ ਉਹ ਬਈਨਾਂ ਨੂੰ ਇੱਥੇ ਡਾਕਟਰ ਉੱਤਰ ਲੈ ਕੇ ਆਏ ਆ ਤੇ ਪਹਿਲਾਂ ਝੁੱਗੀ ਉੱਗ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਹਨ ਪਛਾਣੇ ਨਹੀਂ ਗਏ ਕਿਹੜੇ ਨੇ ਛਾਣ ਨਿਯੋਨ ਦੇ ਬੰਦੇ ਨੇ ਕਰੇ ਤੇ ਇਹਨੇ ਦੇ ਰੋਜ਼ਗਾਰ ਵੀ ਝੁਕੀਦਾ ਇੱਥੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਜੀਣਾ ਲੱਗ ਜਾਦਾ ਠੀਕ ਕੰਮ ਕੀ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਉਦੋਂ ਤੋਂ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਕੋਈ ਮੰਗ ਕਰਦੇ ਮੰਗੇ ਹੀ ਉਹ ਵੀ ਜਿਨ੍ਹਾਂ ਨੇ ਲਾਈ ਆਗੇ ਇਹਨਾਂ ਨੇ ਪੜਾਈ ਜਾਣਾ ਕੰਮ ਇਹ ਤੋਂ ਖੇੜੀ ਕੀਤੀ ਕੰਪਲੀਟ ਕੀਤੀ ਭਾਜੀ ਕੀ ਨਾਮ ਦਾ ਤਾਂ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸ ਆਈ ਐਸ ਦੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਥਾਣਾ ਸ੍ਰੀ ਹਰਬੰਦਰਪੁਰ ਪੈਂਦਾ ਵਾ ਪੁਲਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਦਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਹੈ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨਾ ਹੁੰਡਾ ਪਈ ਆ ਤੇ ਇਧਰੋਂ ਫਿਰ ਗਵਾਂਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਇਹ ਤੁਹਾਡੀ ਸੰਦੇ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਲੱਗੇ ਆ ਜਹਾ ਆਪਦਾ ਤੇ ਸਾਨੂੰ ਨੂੰ ਅੱਗ ਲੱਗੇ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੇ ਆ ਕਿ ਜਿਹੜੀ ਪੱਠਾ ਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਨਾਂ ਇਹ ਆ ਸੇਵੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਕਰ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਕੰਮ ਇਹ ਜਿਹੜਾ ਸੀ ਘੋੜੇ ਸੀ ਨਾ ਇਥੇ ਹੁਣ ਜਿਹੜਾ ਹੈ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ ਦੋ ਕਮੰਟਲ ਗੋੜੇ ਹੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਇਹਦੇ